ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਡੀਐਸਪੀ ਸਾਹਿਬ ਮਨਜੀਤ ਸਿੰਘ ਔਲਖ ਸਾਹਿਬ ਸਾਡੇ ਕੋਲ ਇੱਥੇ ਮਧੂਮੇਹ ਬਸੰਤ ਦਿਵਸ ਨੂੰ ਕੈਂਪ ਦਾ ਉਦਘਾਟਨ ਕਰਨ ਆਏ ਆ। ਇਹਨਾਂ ਜੀ ਧੰਨਵਾਦ ਤੇ ਇਹਨਾਂ ਨੂੰ ਅਸੀਂ ਮਹਾਰਾਜ ਕਹਿੰਦੇ ਬਾਤ ਤਰੱਕੀਆਂ ਬਖਸ਼ੇ, ਅੱਗੇ ਹੋਰ ਮਹਾਰਾਜ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ। ਡੀਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਜੇ ਜੋ ਸ਼ੂਗਰ ਰੋਗ ਹੈ, ਇਹਦੀ ਰੋਕਥਾਮ ਵਾਸਤੇ ਤੁਸੀਂ ਮਾੜਾ ਮੋਟਾ ਕੀ ਸੰਦੇਸ਼ ਦੇ ਸਕਦੇ ਹੋ ਆਲ ਵਰਲਡ ਨੂੰ? ਦੱਸੋ ਜੀ ਦੋ ਮਿੰਟ, ਦੋ ਮਿੰਟ।
ਇਹ ਤਾਂ ਵੈਸਾ ਤੁਸੀਂ ਦੱਸ ਸਕਦੇ ਹੋ। ਬਾਕੀ ਦਾ ਖਾਣ ਪੀਣ ਦਾ ਅੱਜ ਕੱਲ੍ਹ ਪਰਹੇਜ਼ ਰੱਖਣਾ ਚਾਹੀਦਾ। ਮੇਨ ਜਿਹੜੀਆਂ ਆਪਾਂ ਸ਼ੂਗਰ ਦਾ ਜਿਹੜਾ ਹੈਗਾ ਸਟ੍ਰੈਸ ਕਰਕੇ, ਪਲੱਸ ਜਿਹੜੀਆਂ ਆਪਾਂ ਚੀਜ਼ਾਂ ਖਾਂਦੇ ਆ, ਫਾਸਟ ਫੂਡ ਵਗੈਰਾ ਹੋਰ, ਉਹਦੇ ਨਾਲ ਵੀ ਇੱਥੇ ਅਸਰ ਪੈਂਦਾ। ਉਸ ਕਰਕੇ ਸ਼ੂਗਰ ਜ਼ਿਆਦਾ ਹੁੰਦੀ ਹੈ। ਬਾਕੀ ਵੈਦ ਸਾਹਿਬ ਇਸ ਬਾਰੇ ਜ਼ਿਆਦਾ ਬਰੀਫ ਦੱਸ ਸਕਦੇ ਹੋ।
ਤੁਹਾਡੀ ਸ਼ੂਗਰ ਸਾਹਿਬ ਜੀ ਕਿੰਨੇ? ਸਤਾਨਵੇਂ ਆ ਜੀ?
ਸਾਨੂੰ
ਤੁਹਾਨੂੰ ਸ਼ੂਗਰ ਹੈ ਨਹੀਂ, ਇਹਨੇ ਰੋਟੀ ਪਾਣੀ ਖਾ ਕੇ ਸਤਾਨਵੇਂ ਆ ਜੀ।
ਬਿਲਕੁਲ ਬਿਲਕੁਲ।
ਨਾਗਰਾ ਸਾਹਿਬ, ਤੁਸੀਂ ਕਹਿ ਸਕਦੇ ਹੋ, ਬੋਲੋ ਤੁਸੀਂ ਵੀ ਵੀ ਫਾਰਮਾਸਿਸਟ ਨਾਗਰਾ ਸਾਹਿਬ।
ਜੀ, ਆਪਣੀ ਡਾਈਟ ਸਹੀ ਰੱਖੋ ਤੇ ਪ੍ਰੋਪਰ ਐਕਸਰਸਾਈਜ਼ ਕਰੋ, ਫਿਜ਼ੀਕਲ ਐਕਟੀਵਿਟੀ ਰਹੂਗੀ ਤੇ ਸ਼ੂਗਰ ਤੁਹਾਡਾ ਨਾਰਮਲ ਰਹੂਗਾ, ਇਹੀ ਕਹਿਣਾ ਚਾਹੁੰਦਾ।
ਤੇ ਇਹਨਾਂ ਦਾ ਇੱਥੇ ਜੀ ਹੈ ਧੰਨਵਾਦ, ਮਹਾਰਾਜ ਦਾ ਤਰੱਕੀ ਬਖਸ਼ੇ ਤੇ ਸਾਰੇ ਇਹਨਾਂ ਦੇ ਅ, ਊਧਮ ਸਿੰਘ ਜੀ ਥਾਣੇਦਾਰ ਸਾਹਿਬ, ਇਹਨਾਂ ਦਾ ਗ- ਗਨਮੈਨ ਸਾਹਿਬ ਜੀ, ਸਾਰੇ ਇਹਨਾਂ ਦਾ ਜੀ ਹੈ ਧੰਨਵਾਦ। ਤੇ ਅਸੀਂ ਸਾਰੇ ਆ ਆ ਸੰਸਾਰ ਨੂੰ ਮੈਸੇਜ ਦੇ ਰਹੇ ਹਾਂ ਵੀ ਆਪਣੀ ਐਕਟੀਵਿਟੀ, ਕਸਰਤ ਕਰੋ, ਯੋਗਾ ਕਰੋ ਤੇ ਖਾਣਾ ਪੀਣਾ ਸਹੀ ਰੱਖੋ, ਟਾਈਮ ਨਾਲ ਖਾਓ, ਸਮੇਂ ਨਾਲ ਸੌਂ ਤੇ ਆਪਣੀ ਚਿੰਤਾ ਰਹਿਤ ਰਹੋ। ਐ ਨਹੀਂ ਵੀ ਮਿ- ਮਿੱਠਾ ਖਾਣਾ ਸ਼ੂਗਰ ਹੁੰਦੀ ਹੈ, ਮਿੱਠਾ ਖਾਣਾ ਹਾਂ, ਆਪਣੇ ਆਪਣੇ ਨੂੰ ਚਿੰਤਾ ਰਹਿਤ ਰੱਖੋ, ਚਿੰਤਾ ਨਹੀਂ ਕਰਨੀ, ਵਧੀਆ ਸੌ, ਅ, ਜ਼ਿੰਦਗੀ ਨਾਲ ਕਿ ਐਨ ਚਿੰਤਾ ਚਿੰਤਾਜਨਕ ਚਿੰਤਾ ਨੂੰ ਖਤਮ ਕਰਕੇ ਜ਼ਿੰਦਗੀ ਨੂੰ ਸੌ ਜੀਵੋ, ਤਾਂ ਹੀ ਸਾਡੀ ਸ਼ੂਗਰ ਖਤਮ ਹੋ ਸਕਦੀ ਹੈ।
ਸਟ੍ਰੈਸ ਵੀ।
ਜਾਂ ਸ਼ੂਗਰ ਦਾ ਇਹਦਾ ਮਨ- ਇਨਸਾਨ ਨੂੰ ਘੁਣ ਵਾਂਗੂ ਲੱਗ ਜਾਂਦੀ ਹੈ।
ਬਿਲਕੁਲ ਜੀ।
ਘੁਣ ਨਹੀਂ ਲੱਗਦੀ। ਇਹਦਾ ਕੋਈ ਯਾਨੀ ਕਿ ਪੱਕਾ ਇਲਾਜ ਇਹੀ ਆਪਣਾ ਤਾਂ ਸਰੀਰ ਨੂੰ ਚੰਗਾ ਖਾਓ, ਸੋ ਚੰਗਾ ਸੋਚੋ, ਮਿਹਨਤ ਰੱਖੋ।
ਬਿਲਕੁਲ।
ਸਭ ਤੁਸੀਂ ਬਹੁਤ ਧੰਨਵਾਦ।
ਬਿਲਕੁਲ ਜੀ, ਮਿਹਰਬਾਨੀ ਜੀ ਤੁਹਾਡੀ, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇਹ ਉਪਰਾਲਾ ਕੀਤਾ, ਧੰਨਵਾਦ।